ਇੱਕ ਹੁਣ ਵੀ ਪੰਜਾਬ ਯੂਨੀਵਰਸਿਟੀ ਦਾ ਬੜਾ ਜਿਹੜਾ ਉਹ ਰੌਲਾ ਪੈ ਰਿਹਾ ਵਾ, ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਆ, ਅਤੇ ਵੀ ਉਹਦੇ ਵਿੱਚ ਜਿਵੇਂ ਕਿ ਸੈਨਟ ਆ ਬਣਿਆ ਹੋਇਆ, ਵੀ ਸੈਨਟ ਦੇ ਵਿੱਚ ਕੁਛ ਕੁ ਮੈਂਬਰ ਆ ਜਿਹੜੇ ਉਹ ਸਟੂਡੈਂਟ ਯੂਨੀਅਨ ਦੇ ਹੁੰਦੇ ਆ, ਤਾਂ ਉਹਦੀ ਸਹਿਮਤੀ ਦੇ ਨਾਲ ਹੀ ਆ ਵੀ ਕੋਈ ਵੀ ਮਤਾ ਵਾ ਜਾਂ ਕੋਈ ਕੰਮ ਆ ਯੂਨੀਵਰਸਿਟੀ ਦੇ ਵਿੱਚ ਵੀ ਉਹ ਹੁੰਦਾ ਵਾ। ਪਰ ਪਿਛਲੇ ਦਿਨੀਂ 28 ਅਕਤੂਬਰ ਨੂੰ ਵੀ ਕੇਂਦਰ ਦੀ ਸਰਕਾਰ ਆ ਵੀ ਇੱਕ ਮਤਾ ਜਿਹੜਾ ਉਹ ਲੈ ਕੇ ਆਈ ਸੀਗੀ ਵੀ ਜਿਹੜਾ ਸੈਨਟ ਆ ਵੀ ਉਹ ਅਸੀਂ ਪੰਜਾਬ ਯੂਨੀਵਰਸਿਟੀ ਦਾ ਭੰਗ ਕਰਦੇ ਹਾਂ। ਤਾਂ ਉਹਨੂੰ ਲੈ ਕੇ ਵੀ ਉੱਥੋਂ ਦੇ ਜਿਹੜੇ ਸਟੂਡੈਂਟ ਯੂਨੀਅਨ ਸੀਗੀ ਵੀ ਉਹਨਾਂ ਨੇ ਉੱਦਣ ਤੋਂ ਹੀ ਜਿਹੜਾ ਉਹ ਧਰਨਾ ਸ਼ੁਰੂ ਕਰਤਾ ਵੀ ਇਹ ਜਿਹੜਾ ਨੋਟੀਫਿਕੇਸ਼ਨ ਆ ਉਹ ਰੱਦ ਕੀਤਾ ਜਾਵੇ, ਕਿਉਂਕਿ ਜੇ ਉਹ ਸੈਨਟ ਦੇ ਵਿੱਚੋਂ ਵੀ ਸਟੂਡੈਂਟ ਹੀ ਕੱਢ ਦਿੰਦੇ ਆ ਤਾਂ ਫਿਰ ਵੀ ਉਹਨਾਂ ਦੇ ਕੇਂਦਰ ਸਰਕਾਰ ਦੇ ਬੰਦੇ ਹੀ ਹੋ ਜਾਣਗੇ, ਤਾਂ ਵੀ ਮੰਨ ਲਓ ਫਿਰ ਉਹ ਕੋਈ ਵੀ ਆਪਦੇ ਹੱਕ ਦਾ ਕੰਮ ਆ ਜਿਹੜਾ ਉਹ ਕਰ ਸਕਦੀ ਆ, ਕਿਉਂਕਿ ਜਦੋਂ ਉਹਨਾਂ ਦੇ ਮੈਂਬਰ ਹੀ ਹੋਣਗੇ। ਤਾਂ ਵੀ ਇਹਨੂੰ ਲੈ ਕੇ ਕਾਫੀ ਆ ਜਿਵੇਂ ਕਿ ਰੋਸ ਪ੍ਰਦਰਸ਼ਨ ਹੋ ਗਿਆ ਸੀਗਾ, ਤਾਂ ਉਹਨੂੰ ਦੇਖਦੇ ਹੋਏ ਵੀ ਸਰਕਾਰ ਨੇ ਉਹ ਨੋਟੀਫਿਕੇਸ਼ਨ ਆ ਜਿਹੜਾ ਉਹ ਰੱਦ ਕਰਤਾ। ਜਿਵੇਂ ਹੁਣ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ ਵੀ ਇਹ ਪੰਜਾਬ ਦੇ ਅਧੀਨ ਆਉਂਦੀ ਆ ਅਤੇ ਇਹਦੇ ਕਾਫੀ ਕਾਲਜ ਆ ਜਿਹੜੇ ਉਹ ਪੰਜਾਬ ਦੇ ਕਾਲਜ ਵੀ ਇਹਦੇ ਅਧੀਨ ਆ, ਅਤੇ ਇਹਨੂੰ ਜਿਵੇਂ ਕਿ ਕੁਛ ਕੁ ਪੈਸਾ ਤਾਂ ਸੈਂਟਰ ਗੌਰਮੈਂਟ ਦਿੰਦੀ ਆ, ਜਿਵੇਂ ਜ਼ਿਆਦਾ ਪੈਸਾ 60% ਦੇ ਕਰੀਬ ਅਤੇ 40% ਦੇ ਕਰੀਬ ਆ ਜਿਹੜੀ ਉਹ ਜਿਵੇਂ ਕਿ ਸਟੇਟ ਗੌਰਮੈਂਟ ਦਿੰਦੀ ਆ, ਅਤੇ ਤਾਂ ਕਰਕੇ ਵੀ ਇਹ 'ਤੇ ਹੱਕ ਆ ਜਿਹੜਾ ਉਹ ਪੰਜਾਬ ਦਾ ਜ਼ਿਆਦਾ ਆ। ਪਰ ਵੀ ਸੈਂਟਰ ਗੌਰਮੈਂਟ ਵੀ ਇੱਕ ਨੋਟੀਫਿਕੇਸ਼ਨ ਲਿਆ ਕੇ ਵੀ ਜਿਹੜਾ ਸੈਨਟ ਹੀ ਭੰਗ ਕਰਨ ਚੱਲੀ ਸੀਗੀ। ਪਰ ਵੀ ਜਸਕਰਨ ਸਿੰਘ ਕਹਿੰਦੇ ਜੀ ਵਾਹਿਗੁਰੂ ਜੀ, ਹਾਂਜੀ ਵਾਹਿਗੁਰੂ ਜੀ। ਪਰ ਵੀ ਸਟੂਡੈਂਟ ਯੂਨੀਅਨ ਅਤੇ ਬਾਕੀ ਹੋਰ ਕਿਸਾਨ ਜਥੇਬੰਦੀਆਂ ਨੇ ਵੀ ਬਈ ਇਹਨਾਂ ਨੂੰ ਸਪੋਰਟ ਕਰਤੀ ਸੀਗੀ ਸਟੂਡੈਂਟ ਯੂਨੀਅਨ ਨੂੰ, ਅਤੇ ਜਦੋਂ ਕਾਫੀ ਆ ਵੀ ਵਿਰੋਧ ਹੋਣ ਲੱਗ ਗਿਆ ਅਤੇ ਫਿਰ ਉਹ ਵੀ ਵਾਪਸ ਆ ਜਿਹੜਾ ਉਹਨਾਂ ਨੂੰ ਉਹ ਨੋਟੀਫਿਕੇਸ਼ਨ ਲੈਣਾ ਪਿਆ। ਅਤੇ ਬਾਕੀ ਆਪਾਂ ਤਾਂ ਆਈਂ ਕਹਿੰਦੇ ਹਾਂ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਆ ਵੀ ਇੱਕ ਪੰਜਾਬ ਦਾ ਜਿਹੜਾ ਉਹ ਮਾਣ ਆ, ਅਤੇ ਵੀ ਇੱਥੇ ਪੰਜਾਬ ਤੋਂ ਵੀ ਸਟੂਡੈਂਟ ਜਾਂਦੇ ਆ ਪੜ੍ਹਨ, ਅਤੇ ਵੀ ਹੁਣ ਵੀ ਜਾਂਦੇ ਆ ਅਤੇ ਪਹਿਲੋਂ ਵੀ ਪੜ੍ਹ ਕੇ ਜਿਵੇਂ ਕਿ ਵੱਡੇ ਅਹੁਦਿਆਂ 'ਤੇ ਪਹੁੰਚੇ ਆ। ਚਲੋ ਹਰਿਆਣੇ ਦੇ ਵੀ ਪੜ੍ਹਦੇ ਆ, ਹਿਮਾਚਲ ਦੇ ਵੀ ਪੜ੍ਹਦੇ ਆ ਵੀ, ਪਰ ਇਹ 'ਤੇ ਸਾਰਿਆਂ ਨਾਲ ਪਹਿਲਾ ਹੱਕ ਆ ਵੀ ਪੰਜਾਬ ਦਾ ਹੀ ਹੈਗਾ ਵਾ ਅਤੇ ਰਹੂਗਾ ਵੀ। ਤਾਂ ਕਰਕੇ ਵੀ ਹੁਣ ਵਿਰੋਧ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਅਤੇ ਉਹਨਾਂ ਦਾ ਰੰਗ ਲਿਆਇਆ ਅਤੇ ਉਹਨਾਂ ਨੇ ਨੋਟੀਫਿਕੇਸ਼ਨ ਆ ਜਿਹੜਾ ਉਹ ਰੱਦ ਕਰਤਾ।